ਇਹ ਜੋ ਆਪ ਸ਼ਹਿਰ ਡੇਰਾ ਬਾਬਾ ਨਾਨਕ ਆਏ ਹੋ, ਇਹ ਗੁਰੂ ਨਾਨਕ ਦੇਵ ਜੀ ਦੇ ਵੱਡੇ ਬੇਟੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੇ ਆਪਣੇ ਪਿਤਾ ਜੀ ਦੇ ਨਾਂ ਤੇ ਵਸਾਇਆ। ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਅਲੋਪ ਹੋਏ ਨੇ, ਮਹਾਰਾਜ ਦਾ ਸਰੀਰ ਨਹੀਂ ਮਿਲਿਆ। ਜੋ ਚਾਦਰਾ ਸਾਹਿਬ ਲੈ ਕੇ ਲੇਟੇ ਸਨ, ਉਸ ਚਾਦਰਾ ਸਾਹਿਬ ਦੋ ਹਿੱਸੇ ਹੋਏ ਨੇ। ਅੱਧਾ ਚਾਦਰਾ ਮੁਸਲਮਾਨ ਵੀਰਾਂ ਨੂੰ ਮਿਲਿਆ, ਉਹਨਾਂ ਨੇ ਦਫਨਾ ਕੇ ਕਬਰ ਬਣਾਈ ਹੈ। ਅੱਧਾ ਚਾਦਰਾ ਬਾਬਾ ਸ਼੍ਰੀ ਚੰਦ ਜੀ, ਬਾਬਾ ਬੁੱਢਾ ਜੀ ਤੇ ਸੰਗਤਾਂ ਨੂੰ ਮਿਲਿਆ, ਉਹਨਾਂ ਨੇ ਉਸ ਚਾਦਰ ਸੰਸਕਾਰ ਕਰਕੇ ਰਾਖ ਸੋਨੇ ਦੇ ਗੜੇ ਵਿੱਚ ਪਾ ਕੇ ਥੜਾ ਸਾਹਿਬ ਬਣਾਇਆ ਕਰਤਾਰਪੁਰ ਸਾਹਿਬ। ਮੱਕਾ ਘੁਮਾਇਆ, ਉੱਥੋਂ ਦੇ ਕਾਜੀ ਨੇ ਬਾਬਾ ਜੀ ਨੂੰ ਰੱਬ ਪ੍ਰਮਾਤਮਾ ਜਾਣ ਕੇ ਚੋਲਾ ਸਾਹਿਬ ਜੀ ਭੇਟ ਕੀਤੇ ਸਨ। ਜਦੋਂ ਸ਼ਾਦੀ ਹੋਈ ਆ, ਭੈਣ ਨੇ ਵੀਰ ਨੂੰ ਰੁਮਾਲ ਭੇਟ ਕੀਤਾ ਸੀ। ਇਹ ਦੋਨੋਂ ਚੀਜ਼ਾਂ ਗੁਰਗੱਦੀ ਦੇ ਨਾਲ ਨਾਲ ਪੰਜਾਂ ਗੁਰੂਆਂ ਤੱਕ ਚੱਲਦੀਆਂ ਰਹੀਆਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਈਰਾਨ ਤੋਂ, ਕਾਬਲ ਕੰਧਾਰ ਤੋਂ ਸੰਗਤ ਆਈ। ਉਹ ਕਹਿੰਦੇ ਸਾਡੇ ਇਲਾਕੇ ਵਿੱਚ ਸਿੱਖੀ ਦੀ ਬੜੀ ਕਮੀ ਹੈ। ਚਾਲੇ ਜਿਹੜੇ ਇਹਨਾਂ ਦੇ ਬਹੁਤ ਅਸਥਾਨਾਂ ਤੋਂ ਪਾਏ ਜਾਂਦੇ ਨੇ। ਹੁਣ ਅੱਜ ਕੱਲ੍ਹ ਸਿਸਟਮ ਇਦਾਂ ਦਾ ਹੋ ਗਿਆ ਕਿ ਹਰ ਪਿੰਡ ਦਾ ਆਪਣਾ ਹੀ ਸੰਗ ਲੈ ਕੇ ਚੱਲ ਪੈਂਦੇ ਨੇ। ਇੱਥੇ ਸੰਗ ਸਾਡੇ ਕੋਲ 28 ਨੂੰ, ਪਹਿਲੀ ਨੂੰ, 2 ਨੂੰ, 3 ਨੂੰ, 4, ਅਲੱਗ-ਅਲੱਗ ਸੰਗ ਆ ਰਹੇ। ਜਿਹੜਾ ਮੇਨ ਸੰਗ ਆ, ਉਹ ਚਾਰ ਸੰਗ ਨੂੰ ਆਉਂਦਾ। ਉਹ ਇੱਕ ਆਦਮੀ ਦਾ ਡੇਰਾ ਬਾਬਾ ਨਾਨਕ ਹੁੰਦਾ ਤੇ ਪਿੱਛੇ ਦਾ ਪਤਾ ਨਹੀਂ ਬਟਾਲੇ ਆ ਜਾਂ ਅੰਮ੍ਰਿਤਸਰ ਆ ਜਾਂ ਮਹਿਤੇ ਆ, ਇੰਨਾ ਰਸ਼ ਹੁੰਦਾ। ਬੜੀ ਗੁਰਾਂ ਦੀ ਕਿਰਪਾ।
ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਇਸ ਵੇਲੇ ਅਸੀਂ ਚੋਲਾ ਸਾਹਿਬ ਦੇ ਵਿੱਚ ਆ ਔਰ ਜਿਹੜਾ ਇਹ ਸੰਗ ਆ ਇੱਥੇ ਕੱਲ੍ਹ ਨੂੰ ਇੱਥੇ ਆਏਗਾ ਔਰ ਮੇਰੇ ਨਾਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ 17ਵੀਂ ਪੀੜ੍ਹੀ ਦੇ ਵਿੱਚੋਂ ਬਾਬਾ ਜੀ ਮੌਜੂਦ ਨੇ। ਸੋ ਬਾਬਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਆ ਜੀ?
ਅਸੀਂ ਦਾਸ ਡੇਰਾ ਬਾਬਾ ਨਾਨਕ ਤੋਂ ਗੁਰੂ ਨਾਨਕ ਸਾਹਿਬ ਜੀ ਦੀ 18ਵੀਂ ਪੀੜ੍ਹੀ ਬਾਬਾ ਧਰਮਿੰਦਰ ਸਿੰਘ ਬੇਦੀ, ਸੁਪੁੱਤਰ ਸਵਰਗਵਾਸੀ ਬਾਬਾ ਭਗਵੰਤ ਸਿੰਘ ਬੇਦੀ, ਡੇਰਾ ਬਾਬਾ ਨਾਨਕ ਤੋਂ। ਇਹ ਜੋ ਆਪ ਸ਼ਹਿਰ ਡੇਰਾ ਬਾਬਾ ਨਾਨਕ ਆਏ ਹੋ, ਇਹ ਗੁਰੂ ਨਾਨਕ ਦੇਵ ਜੀ ਦੇ ਵੱਡੇ ਬੇਟੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੇ ਆਪਣੇ ਪਿਤਾ ਜੀ ਦੇ ਨਾਂ ਤੇ ਵਸਾਇਆ। ਜਦੋਂ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਅਲੋਪ ਹੋਏ ਨੇ, ਮਹਾਰਾਜ ਦਾ ਸਰੀਰ ਨਹੀਂ ਮਿਲਿਆ। ਜੋ ਚਾਦਰਾ ਸਾਹਿਬ ਲੈ ਕੇ ਲੇਟੇ ਸਨ, ਉਸ ਚਾਦਰਾ ਸਾਹਿਬ ਦੋ ਹਿੱਸੇ ਹੋਏ ਨੇ। ਅੱਧਾ ਚਾਦਰਾ ਮੁਸਲਮਾਨ ਵੀਰਾਂ ਨੂੰ ਮਿਲਿਆ, ਉਹਨਾਂ ਨੇ ਦਫਨਾ ਕੇ ਕਬਰ ਬਣਾਈ ਹੈ। ਅੱਧਾ ਚਾਦਰਾ ਬਾਬਾ ਸ਼੍ਰੀ ਚੰਦ ਜੀ, ਬਾਬਾ ਬੁੱਢਾ ਜੀ ਤੇ ਸੰਗਤਾਂ ਨੂੰ ਮਿਲਿਆ, ਉਹਨਾਂ ਨੇ ਉਸ ਚਾਦਰ ਸੰਸਕਾਰ ਕਰਕੇ ਰਾਖ ਸੋਨੇ ਦੇ ਗੜੇ ਵਿੱਚ ਪਾ ਕੇ ਥੜਾ ਸਾਹਿਬ ਬਣਾਇਆ ਕਰਤਾਰਪੁਰ ਸਾਹਿਬ। ਕੁਛ ਦੇਰ ਬਾਅਦ ਦੱਸਦੇ ਕਿ ਦਰਿਆ ਰਾਵੀ, ਜੋ ਬਾਬਾ ਜੀ ਦੁੱਧ ਦੀ ਵਗਾਈ ਸੀ, ਉਹ 'ਚ ਹੜ੍ਹ ਆ ਗਿਆ, ਪਾਣੀ ਆ ਗਿਆ ਤੇ ਬਾਬਾ ਸ਼੍ਰੀ ਚੰਦ ਜੀ ਖਤਰਾ ਜਾਣ ਕੇ ਉਹ ਗੜਵਾ ਤੋਂ ਪੁੱਟ ਲਿਆਏ। ਤੇ ਇੱਥੇ ਅਜੀਤਾ ਰੰਧਾਵਾ ਜੀ ਦਾ ਖੂਹ ਸੀ, ਜਿੱਥੇ ਗੁਰੂ ਨਾਨਕ ਸਾਹਿਬ ਜੀ ਕਈ ਵਾਰੀ ਉਦਾਸੀਆਂ ਤੋਂ ਬਾਅਦ ਆ ਕੇ ਆਪਣੇ ਪਰਿਵਾਰ ਨੂੰ ਮਿਲਦੇ ਰਹੇ ਨੇ। ਤੇ ਅਜੀਤਾ ਰੰਧਾਵਾ ਜੀ ਨੂੰ ਆਉਣ ਵਾਲਾ ਸਮਾਂ ਦੱਸਿਆ ਸੀ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਕਹਿੰਦੇ ਕਿ ਅਸੀਂ ਪਿਤਾ ਜੀ ਦਾ ਅਸਥਾਨ ਬਣਾਉਣਾ ਹੈ। ਤੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਉਹਨਾਂ ਨੇ ਕਿਹਾ ਕਿ ਸਾਰੇ ਸਥਾਨ ਹੀ ਉਹਨਾਂ ਦੇ ਨੇ। ਉਹਨਾਂ ਨੇ ਆਪਣੀ ਜ਼ਮੀਨ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਕਰ ਦਿੱਤੀ ਤੇ ਇਸ ਨਗਰ ਦਾ ਨਾਮ ਡੇਰਾ ਬਾਬਾ ਨਾਨਕ ਰੱਖਿਆ ਗਿਆ। ਜੋ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਆਪਣੇ ਭਤੀਜੇ ਗੁਰੂ ਨਾਨਕ ਸਾਹਿਬ ਪੋਤਰੇ ਨੂੰ ਉਤਾਰਿਆ, ਉੱਥੋਂ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਚੱਲਿਆ ਜੀ। ਜਿੰਨੇ ਡੇਰਾ ਬਾਬਾ ਨਾਨਕ ਦੇ ਗਲੀਆਂ ਮੁਹੱਲੇ ਨੇ, ਉਹਨਾਂ ਦੇ ਸਾਹਿਬਜ਼ਾਦੇ ਦੇ ਨਾਂ ਤੇ ਅਜੇ ਤੱਕ ਚੱਲਦੇ ਆ ਰਹੇ ਨੇ। ਇਹ ਜੋ ਆਪ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦਾ ਮੇਲੇ ਦੇ ਬਾਰੇ ਵਾਸਤੇ ਜਾਣਕਾਰੀ ਲੈਣ ਆਏ ਹੋ, ਉਹਦੀ ਜਾਣਕਾਰੀ ਇਸ ਤਰ੍ਹਾਂ ਕਿ ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਗਏ ਨੇ, ਮੱਕਾ ਘੁਮਾਇਆ, ਉੱਥੋਂ ਦੇ ਕਾਜੀ ਨੇ ਬਾਬਾ ਜੀ ਨੂੰ ਰੱਬ ਪਰਮਾਤਮਾ ਜਾਣ ਕੇ ਚੋਲਾ ਸਾਹਿਬ ਜੀ ਭੇਟ ਕੀਤੇ ਸਨ। ਜਦੋਂ ਸ਼ਾਦੀ ਹੋਈ ਆ, ਭੈਣ ਨੇ ਵੀਰ ਨੂੰ ਰੁਮਾਲ ਭੇਟ ਕੀਤਾ ਸੀ। ਇਹ ਦੋਨੋਂ ਚੀਜ਼ਾਂ ਗੁਰਗੱਦੀ ਦੇ ਨਾਲ ਨਾਲ ਪੰਜਾਂ ਗੁਰੂਆਂ ਤੱਕ ਚੱਲਦੀਆਂ ਰਹੀਆਂ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਈਰਾਨ ਤੋਂ, ਕਾਬਲ ਕੰਧਾਰ ਤੋਂ ਸੰਗਤ ਆਈ। ਉਹ ਕਹਿੰਦੇ ਸਾਡੇ ਇਲਾਕੇ ਵਿੱਚ ਸਿੱਖੀ ਦੀ ਬੜੀ ਕਮੀ ਹੈ। ਉਹਨਾਂ ਨੇ ਫਿਰ ਇਹ ਜਿਹੜਾ ਚੋਲਾ ਸਾਹਿਬ ਸੀ, ਉਹਨਾਂ ਨੂੰ ਸਿੱਖੀ ਦੇ ਪ੍ਰਚਾਰ ਵਾਸਤੇ ਦੇ ਦਿੱਤਾ ਤੇ ਗੁਰੂ ਨਾਨਕ ਸਾਹਿਬ ਜੀ ਨੌਵੀਂ ਸੰਤਾਨ ਬਾਬਾ ਕਾਬਲੀ ਮਲ ਜੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਆਏ 4 ਮਾਰਚ 21 ਫੱਗਣ ਵਾਲੇ ਦਿਨ। ਉਸ ਗੱਡੀਆਂ ਮੋਟਰਾਂ ਨਹੀਂ ਹੁੰਦੀਆਂ ਸਨ ਤੇ ਸੰਗਤਾਂ ਪੈਦਲ ਪੈਦਲ ਜਾਂਦੀਆਂ ਸਨ। ਉਹੀ ਰਿਵਾਜ ਅਜੇ ਤੱਕ ਬਰਕਰਾਰ ਹੈ ਕਿ ਸੰਗਤ ਅਜੇ ਵੀ ਪੈਦਲ ਹੁੰਦੀ ਹੈ, ਪੈਦਲ ਜਾਂਦੀ ਹੈ ਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜੀ, ਇਹ ਜਿਹੜੀ ਸੇਵਾ ਸੀ ਇਹ ਤਾਂ ਵੈਸੇ ਕਈ ਸੌ ਸਾਲਾਂ ਤੋਂ ਆਪਾਂ ਜੇ ਕਹੀਏ ਚੱਲਦੀ ਆ ਰਹੀ ਹੈ, ਕਿਉਂਕਿ ਗੁਰੂ ਮਹਾਰਾਜ ਦੇ ਜਿਹੜੇ ਚੋਲਾ ਸਾਹਿਬ ਦੇ ਦਰਸ਼ਨ ਕਰਨ ਨੂੰ ਸੰਗਤਾਂ ਦਾ ਲੱਖਾਂ ਦੇ ਰੂਪ ਦੇ ਵਿੱਚ ਹਰ ਸਾਲ ਆਉਂਦੀ ਹੈ ਜੀ। ਪਰ ਜਦੋਂ ਇਹਨਾਂ ਦੇ ਚਾਲੇ ਜਿਹੜੇ ਪਾਏ ਜਾਂਦੇ ਉਹ ਕਿੱਥੋਂ ਪਾਏ ਜਾਂਦੇ ਆ ਜੀ ਤੇ ਕਿੱਥੇ ਇੱਥੇ ਆ ਕੇ ਤਾਂ ਆਪਣੇ ਰੁਕ ਜਾਂਦੇ ਆ ਜੀ?
ਚਾਲੇ ਜਿਹੜੇ ਇਹਨਾਂ ਦੇ ਬਹੁਤ ਅਸਥਾਨਾਂ ਤੋਂ ਪਾਏ ਜਾਂਦੇ ਨੇ।
ਜੀ
ਹੁਣ ਅੱਜ ਕੱਲ੍ਹ ਸਿਸਟਮ ਇਦਾਂ ਦਾ ਹੋ ਗਿਆ, ਹਰ ਪਿੰਡ ਦਾ ਆਪਣਾ ਹੀ ਸੰਗ ਲੈ ਕੇ ਚੱਲ ਪੈਂਦੇ ਨੇ।
ਜੀ
ਇੱਥੇ ਸੰਗ ਸਾਡੇ ਕੋਲ 28 ਨੂੰ, ਪਹਿਲੀ ਨੂੰ, 2 ਨੂੰ, 3 ਨੂੰ, 4 ਅਲੱਗ-ਅਲੱਗ ਸੰਗ ਆ ਰਹੇ। ਜਿਹੜਾ ਮੇਨ ਸੰਗ ਆ ਉਹ 4 ਸੰਗ ਨੂੰ ਆਉਂਦਾ।
ਜੀ
ਉਹ ਇੱਕ ਆਦਮੀ ਦਾ ਡੇਰਾ ਬਾਬਾ ਨਾਨਕ ਹੁੰਦਾ ਤੇ ਪਿੱਛੇ ਦਾ ਪਤਾ ਨਹੀਂ ਬਟਾਲੇ ਆ ਜਾਂ ਅੰਮ੍ਰਿਤਸਰ ਆ ਜਾਂ ਮਹਿਤੇ ਆ, ਇੰਨਾ ਰਸ਼ ਹੁੰਦਾ। ਬੜੀ ਗੁਰਾਂ ਦੀ ਕਿਰਪਾ ਹੈ,
ਕਿਰਪਾ ਜੀ। ਤੇ ਜਿਹੜਾ ਇਹ ਫਿਰ ਹਰ ਸਾਲ ਇੱਥੇ ਫਿਰ ਦੀਵਾਨ ਸਜਦੇ ਆ ਜੀ, ਪੂਰਾ ਪਰਮਾਤਮਾ ਕੰਨਿਆ ਅਨੁਸਾਰ ਓਟ ਆਸਰਾ ਮੇਲੇ ਲੱਗਦੇ ਆ ਜੀ ਪੂਰੇ
ਪੂਰਾ ਗੁਰਾਂ ਦੀ ਕਿਰਪਾ, ਜੋ ਮੰਗਣ ਆਉਂਦੇ ਉਹੀ ਮਿਲ ਜਾਂਦਾ।
ਪੂਰੇ ਖੁਸ਼ੀ ਨਾਲ ਮਨਾਈ ਜਾਂਦੀ ਹੈ ਜੀ ਗੁਰੂ ਨਾਨਕ ਪਾਤਸ਼ਾਹ।
ਹੋਰ ਕੀ ਰਹਿ ਗਿਆ ਪਿੱਛੇ?
ਹਾਂਜੀ, ਹੁਸ਼ਿਆਰਪੁਰ ਤੋਂ ਮੇਨ ਸੰਗ ਜਿਹੜਾ ਹੁਸ਼ਿਆਰਪੁਰ ਤੋਂ ਚੱਲਦਾ
ਆਪ
ਹੁਸ਼ਿਆਰਪੁਰ ਤੋਂ ਚੱਲਦਾ ਜੀ।
ਜੀ, 1 ਤਰੀਕ ਨੂੰ ਚੱਲਦਾ ਆ।
ਵੀ ਆਏ ਹੋ, ਤੁਹਾਡੀ ਮਹਾਰਾਜ ਮਨੋਕਾਮਨਾ ਪੂਰੀ ਕਰੇ, ਰੁਕੇ ਕੰਮ ਬਣਾਏ। ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ ਉਹਨਾਂ ਵਾਸਤੇ ਵਰਦਾਨ ਆ। ਸਾਡੇ ਪਰਿਵਾਰ ਕੋਲ ਲੌਂਗ ਪ੍ਰਸ਼ਾਦ ਲੈ ਕੇ ਜਾਣ ਤੇ ਮਹਾਰਾਜ ਉਹਨਾਂ ਦੀ ਬਖਸ਼ਿਸ਼ ਕਰਦੇ ਨੇ।
ਉਧਰ ਦੀ ਦਾਤ ਬਖਸ਼ਦੇ ਆ।
ਮੇਰਾ ਮੋਬਾਈਲ ਨੰਬਰ ਹੈ 9914123182। ਡੇਰਾ ਬਾਬਾ ਨਾਨਕ ਤੋਂ ਜਦੋਂ ਮਰਜ਼ੀ ਸੰਗਤਾਂ ਕੋਈ ਵੀ ਜਾਣਕਾਰੀ ਲੈਣੀ ਹੋਏ ਤੇ ਲੈ ਸਕਦੇ ਨੇ। ਦਾਸ ਧਰਮਿੰਦਰ ਸਿੰਘ ਬੇਦੀ, ਗੁਰੂ ਨਾਨਕ ਸਾਹਿਬ ਜੀ ਦੀ 18ਵੀਂ ਸੰਤਾਨ, ਜੋ ਡੇਰਾ ਬਾਬਾ ਨਾਨਕ 12 ਮਹੀਨੇ 30 ਦਿਨ ਰਹਿੰਦੇ ਨੇ। ਜਦੋਂ ਮਰਜ਼ੀ ਆ ਕੇ ਸਾਨੂੰ ਮਿਲ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਲੱਖਾਂ ਦੇ ਵਿੱਚ ਸ਼ਰਧਾਲੂ ਜਿਹੜੇ ਉੱਥੇ ਉਹਨਾਂ ਦੇ ਨਾਲ ਇੱਥੇ ਆਉਂਦੇ ਨੇ ਔਰ ਚੋਲਾ ਸਾਹਿਬ ਦੇ ਦਰਸ਼ਨ ਕਰਦੇ, ਔਰ ਤੁਸੀਂ ਵੀ ਕਰੋ। ਦੇਖੋ ਜਿਹੜਾ ਦਰਸ਼ਨ ਹੈ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਜੀ, ਔਰ ਤੁਸੀਂ ਦੇਖ ਸਕਦੇ ਹੋ ਬੇਬੇ ਨਾਨਕੀ ਦੇ ਹੱਥਾਂ ਦਾ ਕੱਢਿਆ ਜਿਹੜਾ ਰੁਮਾਲ ਵੀ ਇੱਥੇ ਸੁਸ਼ੋਭਿਤ ਹੈ। ਉਹ ਸਾਨੂੰ ਜਾਣੂ ਕਰਵਾਇਆ ਔਰ ਕਿਸ ਤਰੀਕੇ ਨਾਲ ਜਿਹੜੀ ਇਹ ਸ਼ੁਰੂਆਤ ਹੋਈ ਸੀ ਔਰ ਕਿੱਥੋਂ ਹੋਈ ਸੀ, ਉਹਨਾਂ ਨੇ ਇਹ ਵਿਸਤਾਰ ਪੂਰਵਕ ਦੱਸਿਆ। ਔਰ ਉਹਨਾਂ ਨੇ ਇਹ ਵੀ ਦੱਸਿਆ ਇੱਥੇ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਖਾਸ ਕਰਕੇ ਜੇ ਕਿਸੇ ਨੂੰ ਔਲਾਦ ਦਾ ਸੁੱਖ ਚਾਹੀਦਾ ਉਹ ਇੱਥੇ ਆ ਕੇ ਆਪਣਾ ਕਹਿੰਦੇ ਹੁੰਦੇ ਪਰਮਾਤਮਾ ਦੇ ਅੱਗੇ ਅਰਦਾਸ ਕਰ ਸਕਦਾ ਔਰ ਅਰਦਾਸ ਬੇਨਤੀ ਕਬੂਲ ਹੁੰਦੀ ਹੈ ਤੇ ਉਹਨੂੰ ਔਲਾਦ ਦਾ ਸੁੱਖ ਮਿਲਦਾ। ਔਰ ਇਸੇ ਤਰੀਕੇ ਨਾਲ ਹੀ ਕੋਈ ਵੀ ਉਹ ਕਹਿੰਦੇ ਇੱਥੇ ਸ਼ਰਧਾਲੂ ਆਉਂਦਾ ਹੈ ਔਰ ਇਸੇ ਕਰਕੇ ਹੀ ਇੱਥੇ ਜਿਹੜੀਆਂ ਮਹਿਮਾਵਾਂ ਵੀ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਤੋਂ ਇਹ ਜੋ ਚੱਲਿਆ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਬੇਟੇ ਉਹ ਹੋਏ ਅੱਗੇ, ਔਰ ਉਹਨਾਂ ਦੇ ਕਿਵੇਂ ਬੇਦੀ ਪਰਿਵਾਰ ਨੂੰ ਇਹ ਜਿਹੜੀ ਗੱਦੀ ਆਈ, ਉਹਨਾਂ ਦੀ ਪੀੜ੍ਹੀ ਕਿਵੇਂ ਬਣੀ, ਉਹਨਾਂ ਨੇ ਵਿਸਥਾਰ ਪੂਰਵਕ ਇਹਦੀ ਜਾਣਕਾਰੀ ਦਿੱਤੀ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ, ਅਗਲੇ ਅਪਡੇਟ ਦੇ ਲਈ ਫੇਰ ਰੂਬਰੂ ਹੋਵਾਂਗੇ। ਕੈਮਰਾਮੈਨ ਮਨਜੋਤ ਦੇ ਨਾਲ ਭੁਪਿੰਦਰ ਗਰੇਵਾਲ, Daily Post Punjabi, Dera Baba Nanak.